What is this?
Gift for ਛੋਟਾ ਕਾਕਾ।
ਅੱਛਾ,
ਲੈ ਫਿਰ।
ਇਹ ਵੇਖੋ ਇੱਧਰ ਚਾਚਾ ਮੁੰਡੇ ਦਾ,
ਚਾਚਾ ਕਾਕੇ ਦਾ।
ਮੁੰਡੇ ਦਾ ਨਿੱਕਾ ਜਿਹਾ ਚਾਚਾ।
ਚਾਚਾ ਚਾਚੀ।
ਕਹਿੰਦੀ ਤੂੰ ਮੈਨੂੰ ਅੱਗੇ ਤੂੰ ਮੈਨੂੰ ਛੋਟੇ ਹੁੰਦੇ ਇੰਨਾ ਪਿਆਰ ਕਰਦੀ ਸੀ, ਹੁਣ ਤੂੰ ਮੈਨੂੰ ਕਬਾੜਾ ਹੀ ਕਰਤਾ। ਦੱਸ ਮੈਨੂੰ ਇਹਨੂੰ ਕੀ ਕਬਾੜਾ, ਇੰਨਾ ਤੈਨੂੰ ਮੈਂ ਪਿਆਰ ਕਰਨੇ ਸੀ।
ਨਾ ਮੈਨੂੰ ਪਿਆਰ ਕਰਦੇ ਤੁਸੀਂ, ਓਨਾ ਹੀ ਕਰਦੇ ਹੋ।
ਨਹੀਂ ਉਹ
ਇੱਕ ਵਾਰੀ ਹੋਰ ਬੋਲਿਆ ਮੈਂ ਤੈਨੂੰ ਨਾ ਇੱਕ ਵਾਰੀ, ਮੈਂ ਨਹੀਂ ਖਾਂਦਾ।
ਹਾਂਜੀ, ਤੇ ਹੁਣ ਇੱਧਰ ਇਹ ਆਏ ਹੋਏ ਨੇ ਮੰਨਤ ਤੇ ਕੀਰਤ ਆਇਆ ਹੋਇਆ ਹੈ। ਭੁੱਲ ਭੁਲੇਖੇ ਆ ਗਏ ਨੇ, ਇਹ ਤੇਲ ਚਵਾਉਣਾ ਚਾਹੀਦਾ ਸੀ।
ਮੈਂ ਤੈਨੂੰ ਨਾ ਇੱਕ ਵਾਰੀ ਹੋਰ ਬੋਲਿਆ, ਮੈਂ ਤੈਨੂੰ ਇੱਕ ਵਾਰੀ ਹੋਰ ਬੋਲਿਆ ਨਾ, ਪਾਪਾ ਨੂੰ ਮੇਰੇ ਕਸਮ ਖਾ ਕੇ ਨਾ ਦੱਸੀ।
ਐ ਲੈ, ਚਲ ਆ ਇੱਧਰ।
ਹਾਂ।
ਹੈ ਐਨਾ ਡਰਾਵਾ ਦਿੱਤਾ ਹੈ ਤੈਨੂੰ ਤੇਰੇ ਪਾਪਾ ਨੇ।
ਹੁੰਦਾ ਨਹੀਂ ਹੁਣ।
ਨਹੀਂ ਨਹੀਂ,
ਡਰਾਵਾ ਤਾਂ ਨਹੀਂ ਹੈ।
ਹੈ ਓਏ।
ਉਹ ਕਹਿੰਦੇ ਸੀ ਮੈਨੂੰ ਨਾ ਉਹ ਆਪਣੀ ਵੋਟ ਕਾਰਡ ਤੋਂ ਪਿਆਰ ਹੈ, ਇਹਨੂੰ ਛੱਡੋ, ਮੇਰੇ ਵੋਟ ਕਾਰਡ ਜ਼ਿਆਦਾ।
ਦੱਸ। ਤੇ ਹੁਣ ਇਹਨਾਂ ਦਾ ਮੂੰਹ ਮਿੱਠਾ ਕਰਵਾਇਆ ਹੈ।
ਉਹ ਡ੍ਰਿਫਟ ਨਾ।
ਕਹਿੰਦਾ ਮੇਰੀ ਕਸਮ ਖਾ ਲੈ, ਪਾਪਾ ਨੂੰ ਦੱਸੀ ਨਾ।
ਓਏ,
ਚੱਲ ਪਰੀ ਨਾਲ ਵੀ ਸੁਲ੍ਹਾ ਕਰ ਲੈ, ਜਾ ਪਰੀ ਕਰ ਲੈ।
ਇਹਦੀ ਵਜ੍ਹਾ ਕਰਕੇ।
ਮੈਂ
ਫੋਨ ਨਹੀਂ ਕਰਨੀ ਮੈਂ।
ਤੇ ਇਹ ਨੰਨੂ ਵੀ ਮੇਰੇ ਨਾਲ ਲੜ ਕੇ ਹਟੀ ਹੁਣ।
ਓਏ ਓਏ, ਉਧਰ।
ਚੱਲ ਆ ਇੱਧਰ, ਦੋਵੇਂ ਸੁਲ੍ਹਾ ਕਰੋ।
ਬਾਏ ਬਾਏ।
ਚੱਲ ਹੁਣ ਬੁਲਾ ਲਓ।
ਹੁਣ ਮੈਂ ਨਹੀਂ ਬੁਲਾਣਾ।
ਤੇ ਇਹ ਅੱਜ ਸਕੂਲ ਵੀ ਨਹੀਂ ਗਈ,
ਮੈਂ ਨਹੀਂ ਬੁਲਾਉਣਾ।
ਨਹੀਂ, ਕੀਰਤ ਜਾਂਦਾ ਰਿਹਾ, ਟਿਊਸ਼ਨ ਵੀ ਲੱਗ ਗਏ ਸੀ।
ਕਹਿੰਦੀ ਮੈਂ ਬਿਲਕੁਲ ਨਹੀਂ ਜਾਣਾ।
ਹੁਣੇ ਹੁਣੇ ਮੈਂ
ਕਿੱਥੇ ਲੱਗਾ?
ਆਟੇ ਵਾਲੀ
ਟਿਊਸ਼ਨ ਤੋਂ ਮੱਛਰ ਖਾ ਕੇ ਆਇਆ।
ਤੈਨੂੰ ਵੀ ਲੈ ਜਾ ਮੇਰੇ ਨਾਲ।
ਵਧੀਆ ਪੜ੍ਹਾਉਂਦੀ ਏ ਮੰਨਤ।
ਉੱਥੇ ਮੱਛਰ ਬਹੁਤ ਨੇ।
ਹਾਂ, ਮੈਂ ਦੇਖੋ ਮੈਨੂੰ ਕੁਛ ਨਹੀਂ ਆਉਂਦਾ ਸੀ, ਮੈਂ ਸਿੱਖ ਲਈ ਕਿੰਨਾ।
ਚੱਲ ਅੱਜ ਤੇ ਨਹੀਂ, ਕੱਲ ਛੱਡ ਕੇ ਆਵਾਂਗੀ ਇਹਨੂੰ ਮੈਂ।
5 ਵਜੇ ਦਾ ਟਾਈਮਿੰਗ ਹੈ, 5 ਤੋਂ 7।
ਚੱਲ ਠੀਕ ਹੈ, 5 ਵਜੇ ਤੇ ਠੀਕ ਹੈ।
5 ਤੋਂ 7 ਠੀਕ ਏ।
ਉਦੋਂ ਹੈਗਾ ਨਾ, ਉਦੋਂ ਹੈਗਾ ਸਿੰਬੂ ਦਾ ਘਰ, ਉਦੋਂ ਹੈਗਾ ਨਾ ਸਿੰਬੂ ਦਾ ਘਰ, ਉਹਦੇ ਥੋੜਾ
ਕਈ ਅਲੱਗ ਬਿਠਾਣ ਇਹਨਾਂ ਦੋਵਾਂ ਜਣਿਆਂ ਨੂੰ, ਠੀਕ ਏ।
ਇੱਧਰ ਉਹਦੇ ਸੁਣ।
ਥੋੜਾ ਜਿਹਾ ਦੂਰ ਹੀ ਹੈਗਾ।
ਅੱਛਾ।
ਉਹਦੇ ਅੰਦਰ ਭੇਜ ਬੋਰੀਆਂ ਵਾਲਾ ਘਰ ਆ, ਬੋਰੀਆਂ ਪਾਉਂਗੀ
ਕੀ ਹੋਇਆ ਸੀ ਤੈਨੂੰ? ਕੀ ਹੋਇਆ ਸੀ?
ਅੱਛਾ।
ਉੱਥੇ ਨਾ, ਚੱਪਲ ਲਾ ਕੇ ਆ।
ਅੱਛਾ, ਸਫਾਈ ਹੈ ਨਾ?
ਸਫਾਈ ਹੈ, ਚਟਾਈ ਤੇ ਬੈਠਣਾ
ਅੱਛਾ।
ਨਹੀਂ, ਪਰ ਬੋਰੇ ਬਹੁਤ ਆ ਉੱਥੇ, ਮੱਛਰ ਆਉਂਦੇ ਆ।
ਹੋਊਗਾ। ਅੱਛਾ, ਤੇਲ ਲਾ ਕੇ ਆਈਓ ਨਾ,
ਕੋਈ ਨਹੀਂ, ਕੋਈ ਨਹੀਂ, ਇੱਕ ਦੋ ਘੰਟੇ ਵਾਸਤੇ।
ਹੋਰ
ਓਡੋਮੋਕਸ ਲੈ ਆਇਓ, ਓਡੋਮੋਕਸ।
ਓਟੋਮੌਕਸ, ਓਟੋਮੌਕਸ।
ਓਡੋਮੋਸ ਲਾ ਕੇ ਚੱਲ ਜਿਆ ਕਰੋ।
ਮੈਂ ਸਰੋਂ ਦਾ ਤੇਲ ਲਾ ਕੇ ਜਾਂਦੀ ਆ।
ਸਿਰ ਦਾ ਤੇਲ
ਮੈਨੂੰ ਕਹਿੰਦੀ
ਉਹਦੇ ਦਵਾਈ ਦੇਖੋ, ਦਵਾਈ।
ਮਾਂ ਬਣਨ ਦੀ ਹਿੰਮਤ ਵੀ ਨਾ ਕਰੋ।
ਮਾਂ ਹੁਣ ਬਣ ਗਈ ਤੇਰੀ ਵੀ ਤੇ ਕਾਕੇ ਦੀ ਵੀ।
ਓਏ ਬਦਤਮੀਜ਼ੀ ਨਾ।
ਪਹਿਲਾਂ ਤੇਰੀ ਬਣੀ, ਹੁਣ ਕਾਕੇ ਦੀ।
ਮੈਂ ਤਾਂ ਖੁਸ਼ ਹੀ ਬਹੁਤ ਹੋਈ ਸੀ, ਹਾਏ ਮੈਂ ਵੀਰਾ ਆ ਗਿਆ। ਮੈਂ ਤਾਂ ਖੜਾਉਂਦੀ ਹੁੰਦੀ ਸੀਗੀ, ਤੂੰ ਨਹੀਂ ਖੜਾਉਂਦੀ ਆਪਣੇ
ਲੜ ਪਈ ਮੇਰੇ ਨਾਲ।
ਹਾਂ, ਨੰਨੂ ਵੀ ਖੁਸ਼ ਏ।
ਵੀਰੇ ਨੂੰ?
ਨਹੀਂ, ਮੈਂ ਨਹੀਂ ਨਹੀਂ।
ਮੈਂ ਸਕੂਲ ਦਾ ਕੰਮ ਕਰਨ ਨੂੰ ਕਿਹਾ ਤੇ ਐਵੇਂ ਹੋ ਗਈ ਏ।
ਓਏ ਓਏ, ਤੂੰ ਨਾਲ ਗੱਲ ਕਰਨੀ ਨਾ।
ਤੁਹਾਨੂੰ ਪਤਾ ਕੀਰਤ ਨੇ ਹੋਲੀਡੇ ਹੋਮਵਰਕ ਵੀ ਕਰ ਲਿਆ ਸਾਰਾ।
ਨੰਨੂ ਪਤਾ ਕਿ ਤੂੰ ਫਿਰ ਡਾਇਪਰ ਕਿਉਂ ਪਾਇਆ ਮੁੰਡੇ ਦੇ?
ਕੁਛ ਬਚਿਆ ਹੀ ਨਹੀਂ ਸੀ ਹੁਣ ਕੋਈ ਕੱਪੜਾ
ਤੂੰ ਨਹੀਂ ਕੀਤਾ,
ਆਏ ਮੈਂ ਕਾਕਾ ਚੱਕਾ ਤੇਰਾ, ਉੱਠ,
ਰੱਖਣ ਨੂੰ ਥੱਲੇ।
ਤੂੰ ਤਾਂ ਕੀਤਾ ਹੀ ਨਹੀਂ।
ਚੱਕ ਲੈ।
ਸਭ ਭੇਜ ਛੱਡੇ ਨੇ ਉਹਨੇ।
ਭਾਬੀ ਦਿਓ।
ਓ
ਹਾਏ, ਦਵਾਈ ਦਿੱਤੀ ਇਹਨੂੰ ਜਿਹੜੀਆਂ ਦੇਣੀਆਂ ਸੀ?
ਵੇਖ ਕੇ ਪੁੱਤਰ।
ਆਈ
ਬਸ ਹੁਣ ਇੱਕ ਦੇਣੀ ਸ਼ਾਮ ਨੂੰ।
ਦੇਖ ਲਊਂਗੀ, ਕਹਿ ਦੋ ਗਿਆ।
ਲੋਕ ਮੰਨੂਗਾ ਤਾਂ ਫਿਰ ਕੀ ਹੋਇਆ?
ਬੁਖਾਰ ਦੀ ਰਾਤ ਨੂੰ ਦੇਵਾਂਗੇ ਸੌਣ ਟਾਈਮ ਬੁਖਾਰ।
ਓਏ,
ਹੂੰ।
ਓਏ ਹੋਏ, ਪੁਸ਼ਪਾ ਬਣਦਾ।
ਕੀ ਹੋਇਆ? ਕੀ ਹੋਇਆ? ਕੀ ਹੋਇਆ?
ਮੰਗੇ ਗਏ ਨੇ ਤੇ ਇੱਧਰ ਰੁੱਸੇ ਸੀ, ਕਿੰਨੇ ਟਾਈਮ ਬਾਅਦ ਆਏ
ਜ਼ਿਆਦਾ ਹੋ ਰਿਹਾ ਵਾ।
ਕੀ ਹੋ ਰਿਹਾ?
ਨੇ।
ਮੰਗਾ ਲੜਿਆ ਸੀ ਨੰਨੂ ਨਾਲ।
ਹੈਂ?
ਮੰਗਾ ਨੰਨੂ ਨਾਲ ਲੜਿਆ ਸੀ, ਮਾਰਿਆ ਇੱਕ ਦੂਜੇ ਨੂੰ ਮਾਰ।
ਉਦੋਂ ਦਾ ਆਇਆ ਨਹੀਂ ਸੀਗਾ ਇਹ।
ਇਹ ਲੜਿਆ ਹੈ ਉਹਦੇ ਨਾਲ ਨੰਨੂ ਨਾਲ, ਤਾਂ ਕਰਕੇ।
ਹੋਰ।
ਹੁਣ ਆਇਆ ਉਦੋਂ ਦਾ।
ਫਿਰ ਕੀ ਲੜਿਆ ਕਿ ਲੜਨਾ ਨਹੀਂ ਚਾਹੀਦਾ ਤੁਸੀਂ ਇੱਕ ਦੂਸਰੇ ਨੂੰ।
ਮੇਰਾ ਮੂੰਹ ਜ਼ਿਆਦਾ ਵੱਡਾ ਹੈ, ਤੇਰਾ ਮੂੰਹ ਮੇਰਾ ਵੱਡਾ ਹੁੰਦਾ ਹੈ।
ਐ ਵੇਖ ਲੋ, ਐ ਵੇਖ ਲੋ ਇੱਧਰ, ਇਹਦੇ ਵੱਲ ਵੇਖ ਲੋ।
ਨੰਨੂ ਕਦੇ ਨਹੀਂ ਹੁਣ ਲੜਦੀ, ਨੰਨੂ ਤੇ ਵੱਡੀ ਹੋ ਗਈ।
ਇੱਕ ਕਲਖੋਰ
ਨਹੀਂ, ਤੂੰ ਬੈਠਾ ਰਹਿ।
ਓਏ
ਆ ਲੈ, ਬੈਠਾ ਰਹਿ।
ਲੜ ਕੇ ਭੱਜ ਗਏ। ਆ ਜਾ, ਆ ਜਾ, ਆ ਜਾ ਮੇਰਾ
ਮੰਨਤ ਫਾੜੇ ਕਾਕਾ,
ਓਏ, ਮੈਂ ਤਾਂ ਵੀਡੀਓ ਬਣਾ ਰਹੀ ਹਾਂ ਮਾਈਕਲ ਜੈਕਸਨ।
ਕਾਕਾ। ਆ ਵੇਖਿਓ ਇੱਧਰ।
ਮੰਨਤ ਨੂੰ ਫੜਾ ਦੇ।
ਓਕੇ, ਦੇ ਦੇ ਯਾਰ, ਸੁਣ ਦੇ ਯਾਰ, ਮੈਨੂੰ
ਨਹੀਂ ਮੰਨਤ ਨੂੰ, ਮੰਨਤ ਲੈ,
ਲੈ ਮੰਨਤ।
ਮਾਈਕਲ ਜੈਕਸਨ ਵਾਲੀ
ਆ ਲੈ, ਦੇਖ ਲਾ।
ਮੰਨਤ
ਬਣਾ ਰਹੀ ਹਾਂ।
ਤੂੰ ਕਿਤੇ ਨਾ ਜਾ।
ਤਕੀਏ ਸਣੇ ਫੜ ਲੈ।
ਮੰਨਤ ਨੇ ਆਪਣਾ ਭਤੀਜਾ ਚੱਕਿਆ ਹੋਇਆ ਹੈ।
ਉਹਨੇ ਸੁੱਤਾ ਰਿਹਾ।
ਐ ਵੇਖੋ ਇੱਧਰ ਚਾਚਾ ਮੁੰਡੇ ਦਾ,
ਨਮ ਨਮ ਨਮ।
ਚਾਚਾ ਕਾਕੇ ਦਾ ਚਾਚਾ,
ਮੁੰਡੇ ਦਾ ਨਿੱਕਾ ਜਿਹਾ ਚਾਚਾ।
ਚਾਚਾ ਚਾਚੀ।
ਮੁੰਡੇ ਦਾ ਚਾਚਾ ਚਾਵਾ ਨੀ ਮੁੰਡੇ ਦਾ ਚਾਚਾ
ਤੁਹਾਨੂੰ ਪਤਾ ਮਨਪ੍ਰੀਤ ਮੈਡਮ ਤੁਹਾਡੇ ਬਾਰੇ ਪੁੱਛ ਰਹੇ ਸੀਗੇ।
ਅੱਛਾ।
ਚਾਵਾ ਵੇ ਮੁੰਡੇ ਦਾ ਚਾਚਾ, ਚਾਚਾ ਵਾਰੇ ਪਤਾਸਾ ਵੇ ਮੁੰਡੇ ਦਾ ਚਾਚਾ।
ਨੇਹਾ ਮੈਡਮ, ਮਨਪ੍ਰੀਤ ਮੈਡਮ।
ਅਤਰਾ
ਚਾਚਾ, ਤੂੰ ਆਪਣਾ ਭਤੀਜਾ ਵੇਖਣ ਆਇਆ, ਕੋਈ ਸ਼ਗਨ ਤੇ ਲੈ ਕੇ ਨਹੀਂ ਆਇਆ?
ਹਾਂ ਜੀ।
1000 ਰੁਪਇਆ ਦੂੰਗਾ ਮੰਮਾ।
1000 ਰੁਪਇਆ ਦਿਓ।
1000 ਰੁਪਏ ਦੇ ਕੇ ਉਧਾਰ ਕਰ ਗਏ।
ਚਾਚਾ ਚਾਚੀ।
ਨਾ ਪੁੱਤ, ਭੂਆ ਏ ਉਹ, ਚਾਚਾ ਏ।
ਨਹੀਂ, ਮੈਂ ਭੂਆ ਵਾਂ।
ਇਹ ਭੂਆ ਹੈ ਬੇਟਾ।
ਮੈਂ ਭੂਆ ਵਾਂ।
ਬੋਰੀਆਂ ਫੜ ਰੱਖੀਆਂ, ਪਤਾ ਨਹੀਂ ਕਹਾਂ ਪੇ ਰੱਖੀ
ਬੋਰੀਆਂ ਪਾ ਰੱਖੀਆਂ ਅਗਲੇ ਨੇ ਪੈਸਿਆਂ ਦੀਆਂ।
ਚੱਲ ਲਿਆ ਕਾਕੇ ਵਾਸਤੇ ਫਿਰ ਬੋਰੀਆਂ।
ਆਹ, ਤੇਰੀ ਮੰਮੀ ਠੀਕ ਨੇ?
ਹਾਂਜੀ, ਮੰਮਾ ਤਾਂ ਠੀਕ ਨੇ।
ਆਏ ਨਹੀਂ?
ਇੱਧਰ ਆ ਆਈ।
ਉਹ ਬਿਮਾਰ ਪੈ ਗਏ ਸੀ ਨਾ ਵਿਚਕਾਰ ਜੇ, ਇਸ ਕਰਕੇ ਨਹੀਂ ਆਏ ਮੰਮੀ।
ਅੱਛਾ।
ਉਹ ਹਸਪੀਟਲ ਤੋਂ ਗਈ ਹੈ ਇਹਦੀ ਮੰਮੀ।
ਬੋਰੀਆਂ ਫੜ ਰੱਖੀਆਂ
ਉਦੋਂ ਡਿੱਗਣ ਤੋਂ ਬਚੇ ਸੀਗੇ ਮੰਮੀ।
ਮੈਂ ਹਾਂ ਸੱਚ ਗਏ ਸੀ, ਗਏ ਸੀ, ਠੀਕ ਹੈ।
ਉਹਨਾਂ ਨੂੰ ਦੇਖਣ ਲੱਗੀ ਸੀ।
ਉਦੋਂ ਡਿੱਗਣ ਤੋਂ ਬਚ ਗਏ ਸੀਗੇ।
ਹਾਂ, ਮੈਂ ਭੁੱਲ ਗਈ, ਮੈਨੂੰ ਚੇਤਾ ਨਹੀਂ ਰਿਹਾ। ਆਏ ਸੀ ਹਸਪੀਟਲ, ਠੀਕ ਹੈ।
ਆਈ ਸੀ।
ਬਸ ਤੂੰ ਕੱਖ ਨਹੀਂ ਸੰਭਾਲ, ਮੈਂ ਤੇ ਬਾਏ ਬਾਏ।
ਓਏ ਵਧੀਆ।
ਆਜੇ ਕਾਕੇ, ਕਿੰਨਾ ਸੋਹਣਾ ਤੂੰ ਵੀ ਇੰਨਾ ਕਸ਼ੀਰਾ।
ਐਨੇ ਐਵੇਂ ਟਪੂਸੀਆਂ ਮਾਰਨੀਆਂ, ਸੱਟ ਨਾ ਲਵਾ ਲਈ।
ਦੇਖ, ਤੂੰ ਵੀ ਇੰਨਾ ਕਸ਼ੀਰਾ।
ਇੱਕ ਲਫੜਾ ਮਾਰਾਂਗੇ ਨਾ ਮਾਂ ਮਾਂ ਪੇ ਦਾਖੀ ਜੀ।
ਮੈਂ ਜੋ ਕਹਿ ਰਹੀ ਹਾਂ ਸੱਚ ਹੀ ਹੈ।
ਤੇ ਅੱਜ ਮੈਂ ਵਲੋਗ ਸਟਾਰਟ ਨਹੀਂ ਸੀ ਕੀਤਾ ਤੇ ਅਚਾਨਕ ਫਿਰ ਆ ਗਏ ਦੋਨੋਂ ਜਣੇ, ਤੇ ਤਾਂ ਕਰਕੇ ਮੈਂ ਵਲੋਗ ਜਿਹੜਾ ਇਹਨਾਂ ਕਰਕੇ ਸਪੈਸ਼ਲ ਸਟਾਰਟ ਕੀਤਾ।
ਹਾਂਜੀ, ਹਾਂ ਬੋਲੋ।
ਅਧਿਰਾਜ ਹੈ ਨਾ ਨੇਮ ਇਹਦਾ?
ਹਾਂ, ਅਧਿਰਾਜ ਸਿੰਘ।
ਮੈਂ ਤੈਨੂੰ ਕਦੋਂ ਕਬਾੜਾ ਕੀ? ਇੱਧਰ ਵੇਖ, ਕਹਿੰਦੀ ਤੂੰ ਮੈਨੂੰ ਅੱਗੇ ਤੂੰ ਮੈਨੂੰ ਛੋਟੇ ਹੁੰਦੇ ਇੰਨਾ ਪਿਆਰ ਕਰਦੀ ਸੀ, ਹੁਣ ਤੂੰ ਮੈਨੂੰ ਕਬਾੜਾ ਹੀ ਕਰਤਾ। ਦੱਸ ਮੈਨੂੰ ਇਹਨੂੰ ਕੀ ਕਬਾੜਾ? ਇੰਨਾ ਤੈਨੂੰ ਮੈਂ ਪਿਆਰ ਕਰਨੇ ਸੀ।
ਨਾ ਮੈਨੂੰ ਪਿਆਰ ਕਰਦੇ ਹੋ ਤੁਸੀਂ, ਉਹਨਾਂ ਹੀ ਕਰਦੇ ਹੋ।
ਨਹੀਂ, ਉਹਨੂੰ ਕਰਦੇ, ਤੈਨੂੰ ਜ਼ਿਆਦਾ ਕਰਨੇ ਆ, ਤੈਨੂੰ ਹੀ ਜ਼ਿਆਦਾ ਕਰਨੇ।
ਏ
ਮੇਰੇ ਸੂਟ ਹੀ ਛੋੜ ਦੋ ਤੁਸੀਂ, ਪਾੜ ਦੂਗੇ ਸਾਰਾ, ਇਸ ਲਈ ਮੈਂ ਤੁਹਾਨੂੰ ਫੜਾਉਂਦੀ ਵੀ।
ਪੁੱਤ, ਮੈਂ ਤੈਨੂੰ ਹੀ ਪਿਆਰ ਕਰਨੀ। ਆ ਜਾ, ਆ ਜਾ, ਆ ਜਾ, ਆ ਜਾ।
ਕਿਉਂ?
What is this?
Gift for ਛੋਟਾ ਕਾਕਾ।
ਅੱਛਾ, ਕੰਪਨੀ ਵੱਲੋਂ।
ਯੈਸ।
ਤੇ ਇੱਧਰ ਵੀ ਵੇਖ ਲਓ, ਹੁਣ ਮਨਾ ਕੇ ਵਿਖਾਇਓ।
ਲਾ ਲੈਣਾ ਉਹਨੂੰ ਵੀ ਆਪਾਂ, ਉਹਦੇ ਵਾਸਤੇ ਵੀ ਆਪਾਂ ਕੋਈ ਲੈ ਹੀ ਆਉਣਾ ਫਿਰ।
ਹੈਂ?
ਹਾਂ, ਨਹੀਂ, ਉਹਨੇ ਵੇਖ ਲਿਆ।
ਹਾਂ, ਵੇਖ ਕੇ ਫਟਾਫਟ ਨਾ, ਫੋਨ ਤੇ ਨਹੀਂ, ਹੁਣ ਤੁਹਾਨੂੰ ਆਂਦਿਆਂ ਨੂੰ ਵੇਖਿਆ ਹੈ।
ਫੋਨ ਤੇ। ਨਹੀਂ, ਇਹ ਗਿਫਟ ਵੀ ਪਤਾ ਹੈ ਉਹਨੂੰ?
ਵੇਖ ਲਿਆ ਹੈ, ਵੇਖ ਕੇ ਫਟਾਫਟ ਅੰਦਰ ਵੜ ਗਈ ਏ, ਕੁੰਡੀ ਲਾ ਲਈ ਏ।
ਅੱਛਾ।
ਮੰਮੀ ਨੇ ਦੱਸਤਾ ਸੀ ਨਾ, ਤੇਰੇ ਪਾਪਾ ਨੂੰ ਮਿਲਿਆ ਕਾਕੇ ਵਾਸਤੇ ਕੁਛ। ਤੁਸੀਂ ਪਿਕ ਸੈਂਡ ਕੀਤੀ ਸੀ।
ਅੱਛਾ ਅੱਛਾ।
ਮੇਰੇ ਨਾਲ ਹੀ ਲੜ ਕੇ ਹਟੀ, ਹੁਣ ਦਾਦੀ ਨਾਲ ਲੜ ਕੇ ਹਟੀ ਹੈ। ਕਹਿੰਦੀ ਤੁਸੀਂ ਤੇ ਮੇਰਾ ਕਬਾੜਾ ਹੀ ਕਰਤਾ, ਛੋਟੇ ਹੁੰਦੇ ਨੂੰ ਤੇ ਪਿਆਰ ਕਰਦੇ ਸੀ, ਹੁਣ ਤੇ ਪਿਆਰ ਹੀ ਨਹੀਂ ਕਰਦੇ।
ਸਤਿ ਸ਼੍ਰੀ ਅਕਾਲ। ਹੈਲੋ ਨਾਨੋਸ, ਨਾਨੂ।
ਤੇ
ਹਾਂਜੀ, ਤੇ ਹੁਣ ਮੈਨੂੰ ਪਤਾ ਸੀ ਨੰਨੂ ਨੇ ਰੋਲਾ ਪਾਣਾ ਹੀ ਪਾਣਾ। ਮੈਨੂੰ ਹੁਣ ਮੰਮੀ ਨੇ ਦੱਸਿਆ ਵੀ ਬਹੁਤ ਜ਼ਿਆਦਾ ਕਲੇਸ਼ ਕਰਕੇ ਬੈਠੀ ਹੈ, ਤੇ ਮੈਂ ਫਿਰ ਇੰਤਜ਼ਾਮ ਕਰਕੇ ਹੀ ਆਇਆ ਘਰ। ਏਦਾਂ ਥੋੜੀ ਆਉਣ ਲੱਗਾ ਸੀਗਾ ਮੈਂ। ਉਹ ਤੇ ਚਲੋ ਕੰਪਨੀ ਨੇ ਦਿੱਤਾ ਸੀਗਾ, ਉਹ ਗਿਫਟ ਤੇ ਕੰਪਨੀ ਨੇ ਦਿੱਤਾ ਸੀ ਨਾ, ਮੇਰੇ ਆਫਿਸ ਵਾਲਿਆਂ ਨੇ। ਤੇ ਇਹ ਫਿਰ ਮੈਨੂੰ ਸਪੈਸ਼ਲ ਉੱਧਰ ਜਾਣਾ ਪਿਆ ਜਿੱਧਰ ਮੈਂ ਹੁਣ ਜਾਂਦਾ ਨਹੀਂ ਹੈਗਾ, ਮਤਲਬ ਘੁੰਮ ਕੇ ਆਉਣਾ ਪਿਆ ਬਹੁਤ ਜ਼ਿਆਦਾ। ਠੀਕ ਹੈ, ਤੇ ਹੁਣ ਮੈਂ ਸਪੈਸ਼ਲ ਆ ਜਾਓ, ਫੋਲੋ ਮੀ। ਅੱਖਾਂ ਬੰਦ ਕਰੋ, ਅੱਖਾਂ ਬੰਦ ਕਰੇਗਾ ਕਾਕਾ।
ਅੱਗੇ ਆ ਜਾਓ, ਅੱਗੇ ਅੱਗੇ।
ਅੱਖਾਂ ਬੰਦ ਕਰੋ, ਅੱਖਾਂ ਬੰਦ ਰੱਖੀ।
ਦਿਖਾਈ ਨਹੀਂ ਦੇ ਰਿਹਾ।
ਸੁਣਾਈ ਤੇ ਦੇ ਰਿਹਾ।
ਕੰਨ ਤੇ ਨਹੀਂ ਬੰਦ ਕੀਤੇ ਨਾ ਮੈਂ।
ਪਹਿਲਾਂ ਕਿਹੜੀ ਚੀਜ਼ ਵਿਖਾਈ ਜਾਵੇ?
ਕੋਈ ਵੀ ਦਿਖਾ ਦੋ।
ਕੱਲ ਤੂੰ ਕੀ ਮੰਗ ਰਿਹਾ ਸੀ?
ਕੱਲ ਮੈਂ ਬੀਚ ਵਾਲੀ ਕਿੱਟ।
ਹੈਂ?
ਹਾਂ।
ਅੱਛਾ।
ਹਾਂਜੀ।
ਠੀਕ ਹੈ, ਲੈ ਫਿਰ।
ਵਾਓ,
ਵਾਹ!
ਦੇਖਾਂ।
ਅੱਛਾ, ਫੇਰ ਰੱਖ ਦੇ ਹੁਣ ਥੱਲੇ, ਫੇਰ ਅੱਖਾਂ ਬੰਦ ਕਰੋ।
ਲੈ।
ਹੁਣ ਤੇ ਜਲਦੀ ਹੋ ਗਿਆ ਤੈਨੂੰ।
ਕੀ ਕਰੀਏ ਯਾਰ, ਬੱਚਿਆਂ ਦੀ ਖਾਤਰ ਸਾਰਾ ਕੁਝ ਕਰਨਾ ਪੈਂਦਾ। ਆਪਣੇ ਕੋਲ ਭਾਵੇਂ ਧੇਲਾ ਨਾ ਹੋਵੇ, ਪੈਸਾ ਨਾ ਹੋਵੇ, ਆਪਣੇ ਵਾਸਤੇ ਭਾਵੇਂ ਪੈਂਟਾਂ ਵੀ ਪਾਟੀਆਂ ਹੋਣ, ਭਾਵੇਂ ਬੂਟ ਵੀ ਟੁੱਟੇ ਹੋਣ, ਪਰ ਬੱਚਿਆਂ ਦੀਆਂ ਖੁਆਇਸ਼ਾਂ ਪੂਰੀਆਂ ਕਰਨੀਆਂ ਪੈਂਦੀਆਂ। ਏ ਓਪਨ your eyes.
ਇਹ ਕੀ ਫੋਨ?
ਵਾਓ!
ਓ, ਖੋਲ ਕੇ ਦੇਖ ਕੀ ਹੈ, ਖੋਲ ਕੇ ਦੇਖ,
ਪੈਡ ਹੋਣੇ ਹੈ।
ਪੈੜ ਹੈ।
ਪੈਡ,
ਦੇਖੀ ਚੱਲ, ਖੋਲ ਕੇ ਦੇਖ, ਖੋਲ ਕੇ ਦੇਖ।
ਮੇਰੇ ਉਹ ਸੱਚੀ ਪੈੜ ਹੀ ਹੈ।
ਜਿਓਮੈਟਰੀ ਬਾਕਸ।
ਹਾਂਜੀ,
ਇਹਦੇ ਵਿੱਚ ਖੋਲ ਕੇ ਵੇਖਾਂ।
ਹਾਂ, ਖੋਲ,
ਖੋਲ, ਖੋਲੋ।
ਇੱਥੋਂ ਹੀ ਖੋਲਣਾ ਹੈ।
ਕਿਵੇਂ ਖੋਲਣਾ?
ਹਾਂ,
ਓਕੇ।
ਆਹ ਦੇਖ, ਆਹ ਦੇਖ, ਲਿਖ।
ਠੀਕ ਹੈ, ਇਹ ਫਿਰ ਇੱਥੋਂ ਡਿਲੀਟ ਵੀ ਹੋ ਜਾਂਦਾ ਇਹ ਇੱਥੋਂ।
ਹੋਰ।
ਹਾਂ ਦੇ, ਇੱਥੋਂ ਡਿਲੀਟ ਵੀ ਹੋ ਜਾਂਦਾ। ਠੀਕ ਹੈ, ਹੈਪੀ। ਹੁਣ ਕਾਕੇ ਦਾ ਗਿਫਟ ਖੋਲ ਲਈਏ ਆਪਾਂ।
Thank you ਬੋਲਦਾ ਨਾ।
Thank you ਕਿਹਨੇ ਬੋਲਣਾ?
Thank you. ਮੇਰੇ ਲਈ ਇੰਨਾ ਛੋਟਾ ਗਿਫਟ, ਉਹਦੇ ਲਈ ਇੰਨਾ ਵੱਡਾ।
ਉਹ ਹੱਥ ਜੋੜ ਕੇ।
ਤੂੰ ਪੁੱਤੂ,
ਉਹ ਇਹ ਤੇ ਆਫਿਸ ਵਾਲਿਆਂ ਨੇ ਦਿੱਤਾ ਹੈ।
ਤੈਨੂੰ ਅੱਗੇ ਆਫਿਸ ਵਾਲਿਆਂ ਨੇ ਦੇਤਾ ਸੀ।
ਤੇ ਜਦੋਂ ਤੂੰ ਛੋਟਾ ਸੀ, ਤੇਰੇ ਲਈ ਵੀ ਦਿੱਤਾ ਸੀਗਾ ਆਫਿਸ ਵਾਲਿਆਂ ਨੇ।
ਮੈਨੂੰ ਇੰਨਾ ਛੋਟਾ ਨਹੀਂ।
ਤੇਰਾ ਬੈੱਡ ਨਹੀਂ ਸੀ ਪਿਆ ਹੋਇਆ, ਤੇਰਾ ਬੈੱਡ?
ਜਿਹੜਾ ਤੂੰ ਬੈੱਡ ਤੂੰ ਖੇਡਦੀ ਹੁੰਦੀ ਸੀ।
ਆ ਗਈ।
ਇਹ ਕੀ ਹੈ?
ਵੈਸੇ ਹੀ ਹੋਏ।
ਓਏ, ਆ ਗਈ ਹੈ ਪਹਿਲਾਂ। ਉਹ ਇਹ ਲੋਕ ਹੈ, ਲੋਕ ਹੈ,
ਕੀੜਾ
ਇਹ ਅੱਛਾ, ਜੂਸ ਪੀ ਲਓ, ਜੂਸ ਪੀ ਲਓ, ਕੌੜਾ ਹੋ।
ਇਹ ਲੋਕ ਹੋ ਜਾਂਦਾ ਇੱਥੋਂ, ਇੱਥੋਂ ਲੋਕ ਹੋ ਜਾਂਦਾ ਨਾ ਇਹ, ਫਿਰ ਇੱਥੇ ਫਿਰ ਤੂੰ ਡਿਲੀਟ ਨਹੀਂ ਕਰ ਸਕਦਾ ਇਦਾਂ।
ਇਹ ਜੂਸ ਪੀ ਲਓ, ਕੌੜਾ।
ਆ ਦੇ, ਹੁਣ ਇੱਥੇ ਅਨਲੌਕ ਕਰ ਉਹਨੂੰ,
ਲਵਰੀ ਦਾ ਪਰਸ ਫੜਾ ਮੈਨੂੰ ਤਾਂ ਸਾਈਡ ਤੇ।
ਓ,
ਅਨਲੌਕ ਕਰ।
ਐਵੇਂ ਮਤਲਬ ਖੋਲਾਂ?
ਉਧਰ ਹੀ ਪਿਆ ਚਾਵਲ ਹੈਗੇ ਨੇ।
ਹਾਂ, ਨਹੀਂ ਨਹੀਂ, ਇਹਨੂੰ ਖੋਲ ਪਹਿਲਾਂ, ਓਪਨ ਕਰ। ਠੀਕ ਹੈ। ਹਾਂ, ਹੁਣ ਇੱਥੋਂ ਲੋਕ ਐਦਾਂ ਕਰ, ਹੁਣ ਇੱਥੋਂ ਤੂੰ ਡਿਲੀਟ ਕਰ, ਠੀਕ ਹੈ?
ਕੇਕ ਨਹੀਂ ਕੱਟਿਆ ਸੀ ਬੋਲਦੇ ਨੇ।
ਨਹੀਂ, ਠੀਕ ਹੈ ਬਾਬੂ।
ਪਾਪਾ, ਮੈਂ ਪਤਾ ਕੌਣ ਸੀ ਕੱਟ ਰਹੀ ਸੀ?
ਇਹੀ ਹੈ ਉਹ ਜਿਹੜੀ ਤੂੰ ਕਹਿ ਰਹੀ ਨਾ ਕਿੱਟ, ਉਹਦੇ 'ਚ ਬਸ ਸਮਾਨ ਜ਼ਿਆਦਾ ਹੁੰਦਾ ਤੇ ਇਹਦੇ 'ਚ ਬਹੁਤ ਸਾਰੀਆਂ ਨਾਮ ਬਣਾ ਸਕਦੀ ਐ, ਮਾਲਾ ਬਣਾ ਸਕਦੀ ਐ ਆ, ਤੂੰ ਆਪਣੇ ਨੇਮ ਬਣਾ ਸਕਦੀ ਆ।
ਧਾਗੇ ਤੇ ਧਾਗਾ।
ਦੇ ਧਾਗਾ, ਬਹੁਤ ਸਾਰਾ ਧਾਗਾ ਹੈ, ਪਰ ਉਹ ਪਤਲਾ ਹੈ ਨਾ, ਛੋਟਾ ਨਾ, ਤਾਂ ਕਰੇ ਮੱਛੀ ਨਹੀਂ ਹੁੰਦੀ ਮੱਛੀ, ਮੱਛੀ ਦਾ ਉਹ ਆਇਲ ਹੁੰਦਾ, ਉਹਦਾ ਧਾਗਾ ਬਣਿਆ ਹੋਇਆ।
ਹਾਂ। ਕੱਟਣ। ਉਹਦਾ ਕਾਕੇ ਦਾ ਖੋਲੋ।
ਚਲੋ ਜੀ, ਹੁਣ ਕਾਕੇ ਦੀ ਵਾਰੀ।
ਨੰਨੂ ਦਾ ਗਿਫਟ, ਨੰਨੂ ਦਾ ਗਿਫਟ ਬਹੁਤ ਜ਼ਿਆਦਾ ਵਧੀਆ।
ਨੰਨੂ ਦੇ ਗਿਫਟ ਤੇ ਬੈਸਟ ਨੇ। ਹੁਣ ਕਾਕਾ ਵੇਖੋ ਕਿੱਦਾਂ ਸਾਡਾ ਦੁੱਧੂ ਪੀ ਕੇ ਤੇ ਹੁਣ ਲੱਗਾ ਹੋਇਆ ਉਹ ਦੇਖੋ।
ਮੇਰਾ ਤੇ ਬੈਸਟ ਨਹੀਂ ਹੈਗਾ। ਮੈਨੂੰ ਬਿਲਕੁਲ ਵੀ ਨਹੀਂ ਪਸੰਦ ਹੈ।
ਕੀ ਕੀ?
ਪਹਿਲਾਂ ਕਾਕੇ ਦਾ ਤੇ ਖੋਲ ਕੇ ਵੇਖੀਏ ਵਿੱਚ ਕੀ ਕੀ ਪਤਾ ਕਾਕੇ ਦਾ ਵਧੀਆ ਨਾ ਹੋਵੇ,
ਆਹੋ,
ਤੇਰਾ ਜ਼ਿਆਦਾ ਵਧੀਆ ਹੋਵੇ।
ਨੰਨੂ ਦਾ ਵਧੀਆ ਜ਼ਿਆਦਾ।
ਸਹੀ ਗੱਲ ਹੈ। ਵਾਪਸ ਦੇ ਆਵਾਂ ਫਿਰ?
ਹਾਂ, ਕੁਛ ਹੋਰ ਹੀ ਲਿਆਓ।
ਹੋਰ ਤਾਂ ਕੁਝ ਹੈ ਹੀ ਨਹੀਂ ਫਿਰ।
ਮੈਨੂੰ ਨਹੀਂ ਪਤਾ।
ਉਹ ਬਾਬੂ, ਉਹਦੇ ਉਹਨਾਂ ਨੇ ਦਿੱਤਾ, ਮੈਂ ਤੇਰੇ ਲਈ ਮੈਂ ਲੈ ਕੇ ਆਇਆ, ਉਹ ਆਫਿਸ ਵਾਲਿਆਂ ਨੇ ਦਿੱਤਾ।
ਇਹ ਤੇ ਕੰਪਨੀ।
ਆ ਕਿੰਨਾ ਖਰਾਬ ਲੱਗ ਆਏ ਹੋ।
ਸੰਨੀ, ਤੂੰ ਚੁੱਪ ਰਹਿ ਨੇ, ਰਾਜੀ ਨਹੀਂ ਹੋ ਸਕਦੀ ਕਦੇ ਵੀ। ਇਹ ਕਦੇ ਵੀ ਰਾਜੀ ਨਹੀਂ ਹੋ ਸਕਦੀ।
ਮੈਂ ਗੱਲ ਨਹੀਂ ਕਿੰਨਾ ਗੰਦਾ
ਮੈਂ ਤੈਨੂੰ ਦੱਸਾਂ, ਇਹ ਕਦੇ ਰਾਜੀ ਨਹੀਂ ਹੋ ਸਕਦੀ।
ਦੇਖ ਲੈ, ਮੈਂ ਸਪੈਸ਼ਲ ਲੈ ਕੇ ਆਇਆ।
ਤੁਸੀਂ ਉਹ ਖੋਲੋ ਆਪਣਾ।
ਚੁੱਕ ਲੈ, ਚੁੱਕ ਲੈ, ਤੂੰ ਰੋਂਦੀ ਤੇ ਰੋਣ ਦੇ, ਜਾਣ ਦੇ ਬਾਹਰ।
ਉਹ ਵਧੀਆ ਰਹਿੰਦੀ ਆ ਵੱਡੀ ਕਿੱਟ।
ਓਏ, ਆਨਲਾਈਨ ਮਿਲਦੀ ਆ ਉਹ, ਆਨਲਾਈਨ ਮੰਗਾ ਦਾਂਗਾ ਬਸ। ਠੀਕ ਹੈ, ਰੱਖੜੀਆਂ ਦੇ ਆਨਲਾਈਨ ਆਰਡਰ ਕਰਦਾ ਵੱਡੇ ਵਾਲਾ।
ਮੈਂ ਫੇਰ ਰੱਖੜੀਆਂ ਤੇ
ਠੀਕ ਹੈ, ਹੈਂ?
ਹੁਣ ਤੈਨੂੰ ਰੱਖੜੀ ਵੀ ਤੇ ਗਿਫਟ ਮਿਲਣਾ ਹੀ ਹੈ।
ਚਲੋ ਚੱਲ, ਰੱਖੜੀ ਤੇ ਵੀ ਤੈਨੂੰ ਸਪੈਸ਼ਲ ਗਿਫਟ ਮਿਲਣਾ ਹੈ।
ਠੀਕ ਹੈ।
ਉਹ ਮੋਡੂਲਰ ਕਿਚਨ ਹੀ ਲਿਆ ਦੂੰਗਾ, ਠੀਕ ਹੈ?
ਵੱਡਾ ਕਿਚਨ ਲਿਆ ਦੇ,
ਉਹੀ ਵਾਲਾ ਕਿਚਨ ਜਿਹੜਾ, ਠੀਕ ਹੈ
ਜਿਹਦੇ ਵਿੱਚ ਬਰਤਨ ਰੱਖਣੇ ਮੇਰੇ ਨਾਲ ਹੀ ਗਿਫਟ
ਨਾ? ਇਹਨੇ ਦੇਖਿਆ ਹੈ, ਇਹਨੂੰ ਪਤਾ ਹੈ।
ਹੈ, ਉਹੀ ਲਿਆ।
ਬਹੁਤ ਵੱਡਾ ਅਲਮੀਰਾ ਵਾਲਾ ਉਹ, ਠੀਕ ਹੈ? ਜਦ ਤੱਕ ਇਹਨਾਂ ਖੇਡ ਲੈ ਤੂੰ। ਇਹ 'ਚ ਤੂੰ ਸਾਰਾ ਸਮਾਨ ਵੀ ਆਪਣਾ ਰੱਖ ਸਕਦੀ ਹੈ ਨਾ, ਸਾਰਾ ਆਪਣਾ ਪੈਨਸਲ ਬਾਕਸ, ਇਹ ਉਹ, ਠੀਕ ਹੈ, ਸਾਰਾ ਕੁਝ।
ਸੰਨੀ, ਪਰਾਂ ਕਰੀ, ਮੈਂ ਕਾਕਾ ਪਾਵਾਂ ਲਵਾਂ।
ਤੇ ਹੁਣ ਕਾਕੇ ਵਾਲਾ ਖੋਲ ਗਿਫਟ।
ਮੈਂ ਨਹੀਂ ਖੋਲਾਂਗੀ, ਤੁਸੀਂ ਖੋਲੋ।
ਉਹ ਤੇ ਕਰੀ ਪਿੱਛੇ ਸਨੀ।
ਮੈਨੂੰ ਨਹੀਂ ਖੋਲਣਾ।
ਦੇਖਿਓ।
ਮੈਂ ਕਾਕਾ ਪਾਵਾਂ ਲੰਮਾ।
ਕਿਵੇਂ?
ਖੋਲੋ, ਕਿੱਦਾਂ ਖੋਲਣਾ?
ਨਾਸਾ ਪੱਟ ਗਿਆ ਹੋਵੇ। ਤੇ ਠੀਕ ਆ, ਦੇ ਦੇ।
ਤੁਸੀਂ ਖੋਲੋ ਬੇਕਾਰ।
ਚਲ ਆ ਫਿਰ ਆ ਵੀਡੀਓ। ਮਨਪ੍ਰੀਤ, ਮਨਪ੍ਰੀਤ, ਮੈਂ ਖੋਲਦਾ।
ਮੈਂ ਤਾਂ ਨਹੀਂ ਖੋਲਣਾ।
ਚੱਲ ਮੈਂ ਖੋਲਦਾ, ਇੱਕ ਮਿੰਟ ਵੇਟ ਕਰ।
ਉਹ ਤਾਂ ਗਿਫਟ ਵਧੀਆ ਨਹੀਂ ਆਂਦਾ ਕਿਤੇ ਲਈ।
ਤੈਨੂੰ ਮੈਂ ਕਹਿ ਰਿਹਾ ਨਾ, ਤੇ ਉਹਨੂੰ ਤੇ ਆਫਿਸ ਨੇ ਦਿੱਤਾ, ਮੈਂ ਤੈਨੂੰ ਲੈ ਕੇ ਦੇਣਾ ਵੱਡਾ ਮੋਡੂਲਰ ਕਿਚਨ, ਉਹ ਇਹ ਤੋਂ ਵੀ ਵੱਡਾ ਹੈ। ਦੇਖਿਆ ਸੀ ਨਾ ਕਿੱਡਾ ਵੱਡਾ ਉਹ, ਉਹੀ ਲੈ ਕੇ ਦਊਂਗਾ ਰੱਖੜੀਆਂ ਤੇ, ਬਸ ਅਗਲੇ ਮਹੀਨੇ ਰੱਖੜੀਆਂ। ਭਰਾ ਬੜਾ ਔਖਾ ਇਹਨੂੰ ਤੇ ਨਾ ਸਮਝਾਉਣਾ ਕਾਕੇ ਮੇਰੇ ਨੂੰ ਨਾ। ਇਹ ਕੀ ਹੈ ਯਾਰ?
ਦੇ ਦੋ ਪਹਿਲੇ ਬਾਅਦ ਨੂੰ ਖੋਲੋ।
ਕੀ ਆਵਾਜ਼ ਜੀ ਬੜੀ ਆ ਰਹੀ ਹੈ ਯਾਰ ਇਹ ਚੋਂ, ਹਨਾ? ਅਸੀਂ ਕਰੀਏ ਓਪਨ?
ਆਈ ਹੋ।
ਹਾਂਜੀ, ਤੇ ਫਾਈਨਲੀ ਇਹਨੂੰ ਕਰੀਏ ਓਪਨ। ਕੌਣ ਕਮਾਈ ਕਰਕੇ? ਕਾਕਾ।
ਦੁੱਧ ਪੀਂਦੇ ਨੂੰ ਪੜਕ ਪੜਕ ਕਰਦਾ।
ਅੱਛਾ, ਲਓ ਜੀ ਨਨੂ ਜੀ।
ਬੈਠ।
ਓਕੇ, ਬੂਸਟਰ ਸੀਟ ਹੈ,
ਆ ਕੌਣ ਸੀ ਸੀਟ ਹੈ?
ਪਤਾ ਨਹੀਂ ਇਹ ਕੀ ਹੈ।
ਮੈਨੂੰ ਵੀ ਖੋਲ ਕੇ ਵੇਖ।
ਅੱਛਾ, ਇਹ ਬੈਠਣ ਵਾਲੀ ਸੀਟ ਹੈ
ਛੋਟੀ ਸੀ।
ਨਾ, ਬੱਚੇ ਨੂੰ ਬੈਠ ਕੇ ਉਹ ਕੀ ਨਾਮ ਹੈ, ਖਾਣਾ ਖਵਾਉਣ ਵਾਲੀ ਸੀਟ I think, ਹੈਨਾ? ਮੇਬੀ। ਅੱਗੇ ਨੂੰ ਆਇਆ ਥੋੜਾ, ਅੱਗੇ ਨੂੰ ਆਇਆ, ਅੱਗੇ ਖੜੀ ਹੋ ਜਾ, ਉੱਪਰੋਂ ਦੀ ਬਣਾ।
ਫੋਲਡਿੰਗ ਬੂਸਟਰ ਸੀ।
ਲਓ ਜੀ, thank you, thank you company ਵਾਲਿਓ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਆ ਆਇਆ ਆ ਵਾਲਾ, ਖੁੱਲਣਾ ਕਿੱਧਰੋਂ ਹੁਣ? ਨੰਨੂ ਕਹਿੰਦੀ ਪਤਾ ਨਹੀਂ ਪਾਪਾ ਸਪੈਸ਼ਲ ਲੈ ਕੇ ਆਏ ਨੇ ਸ਼ਾਇਦ, ਇਹਨੂੰ ਯਕੀਨ ਹੀ ਨਹੀਂ ਹੈਗਾ।
ਕੁਰਸੀ ਹੈ ਕਾਕੇ ਦੀ।
ਅਰੇ ਨੰਨੂ ਜਦੋਂ ਆਇਆ ਸੀ ਨਾ ਤੇ ਉਹਨਾਂ ਨੇ ਕੰਪਨੀ ਵਾਲੇ ਨੇ ਇਹਦਾ ਬੈੱਡ ਦਿੱਤਾ ਸੀ, ਬੈੱਡ ਸੀ ਤੇ ਵਿੱਚ ਨਾ ਏਦਾਂ ਉਹ ਲਾਇਆ ਸੀ ਤੇ ਉਹਦੇ ਵਿੱਚ ਨਾ ਉਹ ਲੱਗੇ ਸੀ।
ਹਾਂ, ਇਹਦੇ ਲਈ ਬੈੱਡ ਦਿੱਤਾ ਸੀ।
ਕਿੱਧਰੋਂ? ਇੱਥੋਂ ਸਾਹਮਣੇ।
ਇਹ ਤਾਂ ਖੋਲਣਾ ਹੀ ਬੜਾ ਟਫ ਹੈ ਯਾਰ।
ਕਿਹਨੇ? ਰਾਹੁਲ ਕੋ ਨਹੀਂ ਮਿਲਣੇ ਪਾਰ ਵਾਲੇ ਕੋ।
ਓ ਨਹੀਂ ਨਹੀਂ, ਇੱਕ ਮਿੰਟ ਯਾਰ, ਕੀ ਹੈ?
ਮੰਮਾ, ਇੰਨਾ ਵਧੀਆ ਨਹੀਂ ਹੈਗਾ ਕਾਕੇ ਜਿਹੜਾ।
ਹਾਂ ਯਾਰ ਨੰਨੂ, ਇੰਨਾ ਨਹੀਂ ਵਧੀਆ ਹੈਗਾ ਯਾਰ।
ਲੇਕਿਨ ਵੱਡਾ ਤੇ ਹੈਗਾ ਨਾ।
ਹਾਂ, ਵਧੀਆ ਹੈ।
ਮੈਨੂੰ ਲੱਗੇ ਵੱਡੇ ਨੂੰ ਕੀ ਕਰਨਾ ਹੈ?
ਐਵੇਂ ਨਾ ਵਲੌਗ ਵੇਖ ਲਿਆ ਨਾ।
ਹਾਂ, ਵਧੀਆ ਹੈ, ਵੱਡਾ ਹੈ।
ਹਾਂ ਹਾਂ ਹਾਂ, ਬਸ ਬਸ। ਕੀ?
ਮੈਂ ਤਾਂ ਇਹਨੂੰ ਤੋੜਾਂਗੀ ਜਦੋਂ ਵੱਡਾ। ਨਹੀਂ, ਮੈਂ ਤਾਂ ਨਹੀਂ ਤੋੜ ਦੇਣਾ ਪਰ
ਕਿਉਂ?
ਨੰਨੂ।
ਤੋੜਾਂਗੀ ਮੈਂ।
ਆਏ ਆਏ ਨੰਨੂ।
ਮਾਰ ਮਾਰ ਕੇ ਤੇਰੀਆਂ
ਮੈਨੂੰ ਨਾ ਬੋਲੋ।
ਅੱਛਾ ਅੱਛਾ,
ਇਹ ਉੱਪਰ ਟੇਬਲ ਤੇ ਇਹਦੇ।
ਐਸੇ
ਥੱਲੇ ਉਹ ਵੀ ਇਹ ਉਹ ਵੀ ਨੇ ਸੰਨੀ
ਤੇ ਲਗਾਣਾ ਕਿੱਥੇ ਹੈ?
ਉਹ ਦੇਖੋ ਫੋਟੋ ਲੱਗੀ ਭਾਜੀ, ਉੱਤੇ ਵੇਖੋ, ਉਹਦੇ ਉੱਪਰ ਚੱਕਿਆ ਕਿਵੇਂ ਲੱਗੀ।
ਥੱਲੇ। ਉਹ ਵੀ ਲੱਗਾ ਥੱਲੇ ਵੀ, ਉਹ ਵੀ ਨੇ।
ਓ ਅੱਛਾ ਅੱਛਾ, ਆ ਰਿਹਾ।
ਚੱਕੀ।
ਅੱਛਾ।
ਇਹ ਤੇ ਨੰਨੂ ਵੀ ਇੱਥੇ ਬਹਿ ਸਕਦਾ।
ਹਾਂ ਯਾਰ ਨੰਨੂ, ਇਹਦੇ ਤੇ ਤੂੰ ਵੀ ਬੈਠ ਸਕਦਾ ਯਾਰ।
ਨੰਨੂ, ਬਹਿ ਕੇ ਵਿਖਾਈ।
ਹੈਂ ਨੰਨੂ, ਯਾਰ ਇਹ ਕਿੱਦਾਂ ਲੱਗਣਾ?
ਉਹਨੇ ਐਵੇਂ ਖੜਾ ਕਰਨਾ ਪੈਂਦਾ।
ਅੱਛਾ, ਇੱਥੇ ਲੱਗਣਾ ਹੈ।
ਨਾ, ਇੱਥੇ ਥੋੜੀ।
ਇੱਥੇ ਬੈਠੇ ਨਾ ਕਿਵੇਂ ਬੱਚਾ?
ਪਹਿਲਾਂ ਬਿਠਾ ਕੇ ਫੇਰ ਅੱਗੇ ਲਗਾਉਣਾ ਨਾ।
ਉਹ ਵੇਖ ਲਾ, ਉਹ ਉੱਤੇ ਇੱਥੇ ਥੋੜੀ ਸੰਨੀ, ਉਹ ਅੱਗੇ ਹੋਣਾ, ਅੱਗੇ।
ਹੂੰ।
ਐ ਨਹੀਂ ਆ ਵੀ ਬਣੀਆਂ, ਇੱਧਰ ਵੇਖ, ਉਹ ਬੰਨੀਆਂ ਬਣੀਆਂ ਨੇ, ਇਹਨਾਂ ਤੇ ਫਸਾਣਾ ਐ ਵੇ, ਐ ਵੇ।
ਪਾਪਾ, ਇਹ ਤਾਂ ਲੈ ਆਇਓ, ਲੇਕਿਨ ਜਦੋਂ ਅਸੀਂ ਬਣਾ ਕੇ ਫਿਰ ਪਾਵਾਂਗੇ, ਫਿਰ ਆਹ ਸਾਰੀਆਂ ਮੋਤੀਆਂ ਥੱਲੇ ਨਹੀਂ ਡਿੱਗ ਜਾਂਦੀਆਂ?
ਪਾਪਾ। ਨਾ।
ਗੱਠ ਨਾ ਬੰਨ ਦੇਂਗੇ।
ਹਾਂ।
ਹਾਂ, ਇੱਥੇ ਇੱਥੇ।
ਉਹ ਆ ਗਿਆ ਹੈ ਯਾਰ, ਯਾਰ ਬੜਾ ਪਤਲਾ ਹੈ।
ਯਾਰ ਕਿੱਦਾਂ ਲੱਗਣਾ ਯਾਰ ਇਹ?
ਇਹ ਪਤਾ ਨਹੀਂ।
ਹੂੰ।
ਇਹਦੇ ਤੇ ਦੱਸਣਾ ਹੋਣਾ ਜੇ ਸਾਈਡ ਤੇ ਲੱਗੀ, ਵੇਖਿਓ।
ਅੱਛਾ, ਆ ਰਿਹਾ।
ਇਹਦੇ ਚ।
ਮੈਂ ਮਜ਼ਾਕ ਕਰ ਰਿਹਾ ਸੀ, ਮੈਨੂੰ ਇਹ ਪਸੰਦ ਹੈ, ਬਸ ਇਹ ਪਸੰਦ ਆਇਆ ਤਾਂ
ਇਹ ਰਹਿੰਦਾ ਮੇਰਾ ਵੀ।
ਹੈਂ, ਪਸੰਦ ਆਇਆ ਤੈਨੂੰ?
ਇਹ ਥੋੜਾ, ਇਹ ਜ਼ਿਆਦਾ, ਇਹ ਥੋੜਾ ਕਿ ਮੈਂ ਜ਼ਿਆਦਾ ਦੇਰ ਦੀ ਡਿਮਾਂਡ ਕਰਦੀ ਸੀ ਉਹ ਵੀ।
ਵਾਹਿਗੁਰੂ ਬਾਬਾ।
ਉਹ
ਓ ਯਾਰ।
ਗਾਣਾ ਬ੍ਰੈਸਲੇਟ ਬਣਾਉਣਾ।
ਯਾਰ ਇਹ ਕਿੱਦਾਂ ਲੱਗਣਾ, ਪਤਾ ਹੀ ਨਹੀਂ ਲੱਗ ਰਿਹਾ।
ਬਸ ਕਰਾਂ?
ਨਹੀਂ ਨਹੀਂ, ਚੱਲਣ ਦੇ।
ਮਨਪ੍ਰੀਤ, ਉਹ ਦੇ ਦੇ ਜਿਹੜੀ ਤੀਜੀ ਦਵਾਈ ਬੂੰਦਾਂ ਵਾਲੀ, ਕਿਹੜੇ ਦੇਣੀ?
ਕਿਹੜੀ?
ਜਿਹੜੀ ਡੈਡੀ ਕੱਲ ਲੈ ਕੇ ਆਇਆ।
ਜਿਹੜੀਆਂ ਤਿੰਨ ਬੂੰਦਾਂ ਦੇਣੀਆਂ, ਉਹ ਦੇਣੀ ਹੁਣ ਰਾਤ ਨੂੰ ਦੇਣੀ ਆ।
ਇਹਨੂੰ ਕੱਟਾਂਗੇ ਕਿਵੇਂ? ਕੱਟੋ ਦਾਦੀ।
ਕੈਂਚੀ ਨਾਲ।
ਕੈਂਚੀ।
ਕਟਰ ਨਾਲ, ਕੈਂਚੀ ਨਾਲ।
ਉਹ ਸਭ ਤੋਂ ਜ਼ਿਆਦਾ ਵਧੀਆ ਵੱਡੇ ਵਾਲਾ, ਕਿਉਂਕਿ ਉਹ 'ਚ ਕੈਂਚੀ ਵੀ ਹੁੰਦੀ ਹੈ।
ਇਹ ਪੋਟੀ ਇਹਨੇ ਕੀਤੀ ਸੀ ਤਾਂ ਡਾਇਪਰ ਲਾਇਆ ਸੀ।
ਹਾਂ, ਨਹੀਂ ਨਹੀਂ, ਬਾਅਦ ਚੋਂ
ਅਗਰ ਬੰਦ ਕਰਨਾ ਹੋਏਗਾ, ਇੱਥੇ ਰਬੜ ਪਾ ਦਾਂਗੇ।
ਕਰਾਂ ਬੰਦ।
ਯਾਰ ਇਹ ਤਾਂ ਲੱਗਦਾ ਹੀ ਨਹੀਂ ਪਿਆ।
ਯਾਰ ਲੱਗੇਗਾ, ਇਹਦਾ ਕੋਈ ਉਹ ਹੋਣਾ ਹੈ। ਮੰਨੀ ਵੇਖੇਗਾ ਆ ਕੇ।
ਤਾਂ ਲਾਣਾ ਹੀ ਨਹੀਂ ਆਉਂਦਾ। ਬਸ ਲੈ ਤੇ ਆਇਓ, ਲੇਕਿਨ ਲਾਣਾ ਨਹੀਂ ਆਉਂਦਾ।
ਮੈਂ ਥੋੜੀ ਲਿਆਂਦਾ ਹੈ ਬਾਬੂ, ਕੰਪਨੀ ਨੇ ਦਿੱਤਾ ਨਾ।
ਨਹੀਂ, ਉਹ ਵੀ ਨੇ ਪਿੱਛੇ ਉਹ ਬੈਲਟਾਂ ਬੂਲਟਾਂ।
ਕੰਪਨੀ ਨੇ, ਕੰਪਨੀ ਵਾਲੇ। ਉਹ ਮੈਂ ਤੇ ਆਪਣਾ ਨਾਮ ਲਿਖਾਂਗੀ।
ਇਹ ਕਤੋਂ ਨਹੀਂ ਬੈਲਟ ਮੰਨ,
ਬੱਚੇ ਨੂੰ ਅੱਗੇ ਲਗਾ ਕੇ ਡਿੱਗੇ ਨਾ ਉਹ।
ਇਹ ਤੇ ਹੈ ਨਹੀਂ ਨਾ ਅੰਦਰ।
ਨੀਚੇ ਵੀ ਨੇ, ਨੀਚੋਂ ਕੱਢ ਕੇ ਉੱਪਰ ਲਗਾਣੀ ਪੈਣੀ ਹੈ।
ਚਲੋ ਠੀਕ ਹੈ, thank you so much, company ਵਾਲਿਆਂ ਦਾ ਬਹੁਤ ਬਹੁਤ ਧੰਨਵਾਦ। ਇਹਨੂੰ ਕਹਿੰਦੇ ਨੇ ਫੋਲਡਿੰਗ ਬੂਸਟਰ ਸੀਟ। ਚਲੋ ਇਹ ਮੰਨੀ ਦੇਖੇਗਾ ਕਿੱਦਾਂ ਇਹਨੂੰ ਲਗਾਉਣਾ ਲਗਾਉਣਾ, ਬਾਅਦ ਦੇਖ ਕੇ ਨਾ ਤੇ ਫਿਰ ਤੁਹਾਨੂੰ ਦੱਸਾਂਗੇ, ਠੀਕ ਹੈ ਨਾ, ਵੀ ਕਿੱਦਾਂ ਕਿੱਦਾਂ ਲੱਗਣਾ। ਤੇ ਬਹੁਤ ਘੈਂਟ ਚੀਜ਼ ਆ ਵੈਸੇ
ਮੰਮਾ, ਇਹਨੂੰ ਕੱਟਿਓ, ਕੱਟਿਆ ਨਹੀਂ।
ਇਹ, ਪਰ ਇਹ ਮੇਰੇ ਖਿਆਲ ਨਾਲ ਵੱਡੇ ਬੱਚੇ ਲਈ ਹੈ ਥੋੜ੍ਹੇ ਜਿਹੇ ਨਾ।
ਨੰਨੂ ਨੰਨੂ ਬੈਠ।
ਥੋੜਾ ਜਿਹਾ ਵੱਡਾ ਹੋਏਗਾ ਨਾ, ਫੇਰ ਬੈਠੇਗਾ।
ਹਾਂ
3-4 ਮਹੀਨੇ ਦਾ।
ਹਾਂ, ਫੇਰ ਇਹਦੇ ਕੰਮ ਆਏਗਾ। ਠੀਕ ਹੈ, ਓਕੇ, ਘੈਂਟ ਆ।
ਮੇਰਾ ਤੇ ਬਸ ਇਹ ਗੱਲ, ਇਹਨੂੰ ਕੱਟਾਂਗੇ ਕਿਵੇਂ? ਕੱਟੋ ਦਾਦਾ ਨਾਲ।
ਕਰਾਂਗੇ ਇਹਨੂੰ, ਮੈਂ ਕਰਦਾ ਸੈਟਿੰਗ, ਤੂੰ ਛੇੜ ਨਾ, ਆਪ ਖਰਾਬ ਨਾ ਕਰੀ।
ਮੈਨੂੰ ਆਂਦਾ ਕਰਨਾ, ਬਸ ਇਹ ਨਹੀਂ ਖੋਲਣਾ ਆਂਦਾ।
ਇਹ ਚੋਨਾ ਕਿਹਦਾ ਪੁੱਤਰੀ ਏ?
ਬਸ ਇਹ ਹੈ ਵੀ
ਇਹ ਚੋਨਾ ਕਿਹਦਾ ਪੁੱਤਰੀ ਏ?
ਕਾਕੇ ਮੇਰੇ ਨੂੰ ਥੋੜ੍ਹਾ ਜਿਹਾ ਸਮਝਾਉਣਾ ਥੋੜ੍ਹਾ ਜਿਹਾ ਔਖਾ ਹੁੰਦਾ,
ਇਹ ਚੋਨਾ ਕਿਹਦਾ ਕਾਕਾ ਏ?
ਲਓ ਫੜੋ,
ਤੇ ਮੈਂ ਕਰਦਾ ਪੁੱਤ, ਮੈਂ ਕਰਦਾ, ਮੈਂ ਕਰਦਾ,
ਸੋਨਾ ਕਿਹਦਾ ਪੁੱਤਰੀ ਏ? ਉਹ ਫੇਰ ਚੀਕਾ ਚੀਕਾ ਦੁੱਧ ਭਰ।
ਕੱਟੋ ਕੱਟੋ, ਮੇਰੇ ਹੱਥ ਲਈ ਕੱਟੋ ਨਾ।
ਠੀਕ ਹੈ। ਬੜਾ ਔਖਾ। ਮੈਨੂੰ ਤੁਸੀਂ ਹੁਣ ਕਮੈਂਟ ਕਰਕੇ ਦੱਸਿਓ ਵੀ ਕੀ ਤੁਹਾਡੇ ਘਰ ਦੇ ਵਿੱਚ ਐਦਾਂ ਬੱਚੇ ਕਰਦੇ ਨੇ, ਹੈ ਨਾ, ਜਿਨ੍ਹਾਂ ਜਿਨ੍ਹਾਂ ਦੇ ਬੱਚੇ ਹੈਗੇ ਨੇ, ਕੀ ਤੁਹਾਡੇ ਨਾਲ ਵੀ ਐਦਾਂ ਹੀ ਹੁੰਦਾ ਜਿੱਦਾਂ ਸਾਡੇ ਨਾਲ ਹੁੰਦਾ? ਤੁਸੀਂ ਦੇਖ ਹੀ ਲਿਆ ਹੁਣ ਲਾਈਵ ਵੀ ਕੀ ਚੱਲ ਰਿਹਾ ਮਾਹੌਲ, ਠੀਕ ਹੈ ਨਾ।
ਇਹਦੇ ਨਾਲ ਰਿੰਗ ਵੀ ਬਣਾ ਸਕਦੇ ਹਾਂ।
ਤੇ ਹੁਣ ਅੱਗੇ ਅੱਗੇ ਹੋਰ ਜ਼ਿਆਦਾ ਟਫ ਹੋਏਗਾ ਕੰਮ,
ਪਾਪਾ,
ਹੋ ਸਕਦਾ ਠੀਕ ਵੀ ਹੋ ਜਾਵੇ, ਹੋ ਸਕਦਾ ਟਫ ਵੀ ਹੋ ਜਾਵੇ, ਇਹ ਤੇ ਹੁਣ ਆਉਣ ਵਾਲਾ ਵਕਤ ਦੱਸੇਗਾ।
ਬਾਕੀ ਹੁਣ ਜਿਹਨੇ ਵੀ ਆਣਾ, ਦੋ ਚੀਜ਼ਾਂ ਲੈ ਕੇ ਆਣ,
ਪਾਪਾ,
ਹਾਂ ਭਾਈ, ਜਿਹਨੇ ਆਣਾ ਸਾਡੇ ਘਰ ਆ, ਦੇਖੋ ਹੱਥ ਜੋੜੇ, ਸਾਡੇ Vlog ਦੇਖਦੇ ਹੋ ਤੁਸੀਂ, ਤੇ ਸਾਡੇ ਰਿਸ਼ਤੇਦਾਰਾਂ ਨੂੰ ਸਪੈਸ਼ਲ ਅਸੀਂ ਕਹਿ ਰਹੇ ਹਾਂ ਬਈ ਜੇ ਤੁਸੀਂ ਆਣਾ ਹੈ, ਗਿਫਟ ਲੈ ਕੇ ਆਣਾ, ਕੁਛ ਵੀ ਲੈ ਕੇ ਆਣਾ, ਚਲੋ ਹੈ ਨਾ,
ਨਹੀਂ ਤੇ ਫਿਰ
ਕਿਹਦੇ ਲਈ?
ਤੇ ਸਾਡੇ ਕਾਕੇ ਲਈ ਜ਼ਰੂਰ ਲੈ ਕੇ ਆਇਓ, ਨੰਨੂ ਵਾਸਤੇ ਵੀ ਜ਼ਰੂਰ ਲੈ ਕੇ ਆਇਓ, ਨਹੀਂ ਤੇ ਨਾ ਲੈ ਕੇ ਆਇਓ, ਨਹੀਂ ਤਾਂ ਕਿਸੇ ਲਈ ਨਾ ਲੈ ਕੇ ਆਇਓ।
ਨਹੀਂ ਤੇ ਫਿਰ ਇੱਕ ਲਈ ਨਾ ਲੈ ਕੇ ਆਇਓ, ਕਿਉਂਕਿ ਫਿਰ ਤੁਹਾਡੀ ਹਾਲਤ ਬੁਰੀ ਹੋਏਗੀ।
ਹਾਂ ਹਾਂ, ਨਹੀਂ ਤਾਂ ਕਿਸੇ ਲਈ ਨਾ ਲੈ ਕੇ ਆਇਓ, ਕੋਈ ਗੱਲ ਨਹੀਂ, ਅਸੀਂ ਗੁੱਸਾ ਨਹੀਂ ਕਰਾਂਗੇ, ਠੀਕ ਹੈ। ਤੇ ਨੰਨੂ ਲਈ ਵੀ ਜ਼ਰੂਰ ਲੈ ਕੇ ਆਇਓ, ਠੀਕ ਹੈ ਜੀ। ਹਾਂਜੀ, ਠੀਕ ਹੈ ਨੰਨੂ, ਹਾਂਜੀ ਮੈਂ ਕਰ ਰਿਹਾ, ਚਲੋ ਜੀ ਬੰਦ ਕਰੋ।
ਬਸ ਇਹਨੂੰ ਕੋਲ ਲਗਾ ਦਿਓ ਮੈਨੂੰ।